ਪਤਾ ਨਹੀਂ ਆਹ ਘਰ ਆ ਕਿ ਅੱਗੇ ਆ। ਇੱਕ ਤੇ ਗਲੀਆਂ 'ਚ ਬੜੀ ਸੁੰਨ ਪਈ ਆ। ਮੈਨੂੰ ਤੇ ਲੱਗਣ ਡਿਆ ਜਿੱਦਾਂ ਮੈਂ ਯੂਕਰੇਨ ਆ ਗਿਆ ਨਾ, ਇੱਥੇ ਵੀ ਰਸ਼ੀਆ ਬੰਬ ਸੁੱਟ ਗਿਆ ਲੱਗਦਾ। ਕੋਈ ਬੰਦਾ ਵੀ ਨਹੀਂ ਲੱਭਦਾ ਇੱਥੇ। ਆ ਹੋਣਾ। ਭਾ, ਭਾ।
ਆ ਗਏ ਜੀ।
ਛੇਤੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੌਣ ਜੀ ਤੁਸੀਂ?
ਵਪਾਰੀ।
ਵਪਾਰੀ ਕਾਹਦੇ?
ਕਬਾੜ ਦੇ।
ਨਹੀਂ ਜੀ, ਕਬਾੜ ਤੇ ਕੋਈ ਵੀ ਨਹੀਂ ਸਾਡੇ ਘਰ। ਤੁਹਾਨੂੰ ਕਿਹਨੇ ਕਹਿ ਤਾ?
ਨਹੀਂ ਨਹੀਂ, ਮੈਂ ਸੁਣਿਆ ਗਾਈ ਵੇਚਦੇ ਤੁਸੀਂ।
ਹਾਂਜੀ, ਵੇਚਦੇ ਆਂ।
ਕਿੱਥੇ ਆ?
ਹਵੇਲੀ।
ਹਵੇਲੀ ਕਿੱਥੇ ਆ ਹਵੇਲੀ ਤੇ?
ਹੋਰ ਕੋ- ਹੋਰ ਕੋਠੇ ਤੇ ਬੰਨਣੀ ਆ? ਕੀ ਵੇਂਦੇ ਭਾਜੀ?
ਗਾਂ।
ਤੇ ਗਾਈਆਂ ਲੋਕੀ ਘਰ ਬੰਨ੍ਹਦੇ ਦੱਸ।
ਮੈਂ ਅੱਗੇ ਆਖਣ ਡਿਆ, ਮੈਂ ਕਿਹਾ ਗੋਹਾ ਗਾਵਾ ਤੇ ਕਿਤੇ ਲੱਭਦਾ ਨਹੀਂ।
ਲੈ, ਗੋਹਾ ਅਸੀਂ ਤੇ ਘਰ ਕਰਨਾ ਵਾ ਤੇ ਗਾਈਆਂ ਤੇ ਬਾਹਰ ਹਵੇਲੀ।
ਨਹੀਂ, ਤੁਸੀਂ ਨਹੀਂ ਕਰਨਾ, ਗਾਈਆਂ ਨੇ ਕਰਨਾ।
ਹਾਂ, ਤੇ ਕੋਈ ਨਹੀਂ, ਗਾਈਆਂ ਹਵੇਲੀ ਆ।
ਵਿਖਾਓ ਫਿਰ।
ਚੱਲ ਆਜੋ।
ਮੈਂ ਤਾਂ ਨਾ ਬਹਿ ਜਾਂਦੇ ਘੜੀ।
ਕਿਉਂ?
ਚਾਹ ਪਾਣੀ ਪੀ ਲੈਂਦੇ।
ਚਾਹ ਪਾਣੀ? ਤੂੰ ਮੇਰਾ ਮਾਸੜ ਵਾ?
ਮੈਂ ਕਿਹਾ ਮੁੜ ਕੇ ਵੀ ਤੇ ਪੁੱਛਣਾ ਹੀ ਆ, ਤੁਸੀਂ ਪਹਿਲਾਂ ਹੀ ਪੀ ਲੈਂਦੇ।
ਪਹਿਲੋਂ ਜਿਹੜਾ ਕੰਮ ਕਰਨਾ ਹੈ ਉਹ ਕਰ ਲਓ, ਪਹਿਲੋਂ ਗਾਈ ਵੇਖ ਲਓ।
ਕੰਮ ਕਿਹੜਾ ਗਾਈ ਨੂੰ ਸ਼ਗਨ ਲਾਉਣ ਆਇਆ।
ਚੱਤੇ ਤੇ ਤੁਹਾਡੇ ਇਦਾਂ ਦੇ ਹੀ ਆ ਜੇ ਭਾਜੀ।
ਇਹ ਗਾਈਆਂ ਵਾ?
ਲੈ ਭਾਜੀ, ਦੱਸ ਇਹ ਖੋਤੇ ਬੰਨੇ?
ਨਹੀਂ, ਖੋਤੇ ਨਹੀਂ, ਇਹ ਤਾਂ ਰਾਜੀ ਬੜੀਆਂ ਵਾ।
ਰਾਜੀ ਫਿਰ ਤੁਹਾਨੂੰ ਪਤਾ ਖੁਰਾਕ ਹੀ ਬੜੀ ਇਹਨਾਂ ਦੀ।
ਅਨੇ ਖੁਰਾਕ ਤੇ ਵੇਖਣ ਤੋਂ ਪਤਾ ਲੱਗਣ ਡਿਆ, ਘਿਓ ਵਾਹਵਾ ਚਾਰਿਆ ਲੱਗਦਾ।
ਘਿਓ ਰੋਜ਼ ਹੀ ਤੀਜੇ ਚੌਥੇ ਦਿਨ ਚਾਰ ਦਈਦਾ।
ਅੱਛਾ ਅੱਛਾ।
ਹਾਂਜੀ।
ਦੁੱਧ ਦਿੰਦੀਆਂ ਵਾ?
ਦੁੱਧ ਦਿੰਦੀਆਂ, ਹੋਰ ਇਹਨਾਂ ਕੀ ਪਾਣੀ ਦੇਣਾ?
ਤੇ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਿਆਉਣਾ ਹੀ ਪੈਂਦਾ ਹੋਣਾ ਵਾ ਪੱਲਿਓਂ।
ਭਾਜੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ? ਗਾਈ ਵੇਖੋ।
ਪੂਛ ਤੇ ਇਹਦੀ ਲੰਮੀ ਆ ਓਦਾਂ।
ਤੇ ਕੱਟ ਲਿਓ, ਜ਼ਿਆਦਾ ਲੰਬੀ ਆ ਤੇ।
ਇਹ ਤਾਂ ਪਰਾਂਦਾ ਪਾ ਛੱਡੋ ਨਾਲ।
ਪਰਾਂਦਾ ਭਾਜੀ, ਤੁਸੀਂ ਜਿਹੜਾ ਕੰਮ ਕਰਨਾ ਹੈ ਉਹ ਕਰੋ। ਗਾਈ ਭਾਜੀ ਆ ਨੀ ਗੀ, ਉਹ ਆ।
ਉਹ ਭਰਾ, ਪਹਿਲਾਂ ਦੱਸ ਫਿਰ, ਐਵੇਂ ਇੰਨੀ ਸਿਰ ਖਪਾਈ ਕਰਾ ਛੱਡੀ।
ਲੈ ਭਾਜੀ, ਤੁਸੀਂ ਕਿਹੜਾ ਇਹਦਾ ਇੰਜਨ ਆਇਲ ਚੈੱਕ ਕਰਨ ਡੇ ਜੇ? ਆਹ ਵਾ ਵੇਖੋ।
ਆਹ ਵਾ?
ਹਾਂਜੀ।
ਇਹ ਤੇ ਉਹਦੇ ਨਾਲ ਵੀ ਰਾਜੀ ਆ।
ਮੈਂ ਤੁਹਾਨੂੰ ਦੱਸਣ ਡਿਆ ਵੀ ਇਹਨਾਂ ਦੀ ਖੁਰਾਕ ਹੀ ਬੜੀ ਆ।
ਕਿੰਨੇ ਪੈਸੇ ਲੈਣੇ ਆ?
ਤੁਸੀਂ ਦੱਸੋ ਕਿੰਨੇ ਦੋਗੇ?
ਮੈਂ ਤਾਂ ਨਾ ਫ੍ਰੀ ਦੇ ਦੋ।
ਭਾਜੀ, ਕਿੱਦਾਂ ਦੀਆਂ ਗੱਲਾਂ ਕਰ, ਤੁਹਾਨੂੰ ਘਲਾਇਆ ਕਿੰਨੇ ਪਹਿਲਾਂ ਮੈਨੂੰ ਇਹ ਦੱਸੋ।
ਘਲਾਇਆ ਵੀ ਉੱਥੇ ਬੰਦਾ ਖਲੋਤਾ, ਇਹ ਕਹਿੰਦਾ ਗਾਈ ਵੇਚਦੇ ਆ।
ਗਾਈ ਵੇਚਦੇ, ਫ੍ਰੀ ਕੌਣ ਦਿੰਦਾ?
ਚਲ ਦੱਸੋ ਕਿੰਨੇ ਪੈਸੇ ਲੈਣੇ?
ਭਾਜੀ, ਮੈਂ ਤੇ ਬੜੀ ਸੇਵਾ ਕੀਤੀ ਜੀ ਇਹਨਾਂ ਦੀ, ਰੁਪਈਆ ਸੱਤਰ ਹਜ਼ਾਰ।
ਫਿਰ ਹੋਰ ਕਰ ਲਓ ਸੇਵਾ ਜੇ ਦੋ ਕੁ ਸਾਲ।
ਭਾਜੀ, ਆਹ ਕਿੱਦਾਂ ਦੀ ਗੱਲ?
ਫਿਰ ਭਾਵੇਂ ਮਿਲ ਜੇ।
ਤੁਸੀਂ ਨਹੀਂ ਲੈਣੀ?
ਮੈਂ ਰੇਟ ਦੱਸਾਂ?
ਕਿੰਨਾ?
ਪੌਣੇ ਪੰਜ ਹਜ਼ਾਰ।
ਭਾਜੀ, ਪੌਣੇ ਪੰਜ ਹਜ਼ਾਰ ਤੇ ਆਉਂ ਕਹਿਣ ਦੇ ਜੇ ਤੁਸੀਂ, ਜਿੱਦਾਂ ਬੋਲੀ ਲੱਗਣ ਡਈ ਇੱਥੇ।
ਨਹੀਂ, ਬੋਲੀ ਤੇ ਲੱਗਣੀ ਆ, ਗਾਈ ਵੀ ਰਾਜੀ ਆ। ਫਿਰ ਬੋਲੀ ਚਾਰ ਬੰਦੇ ਹੋਰ ਨਾ ਬੁਲਾ ਲਈਏ ਬੋਲੀ ਲਾਉਣ ਨੂੰ।
ਭਾਜੀ, ਨਸਲ ਬੜੀ ਚੰਗੀ ਐ, ਐਚ ਐਫ ਨਸਲ ਆ।
ਕਿੱਥੇ ਲਿਖਿਆ ਐਚ ਐਫ?
ਭਾਜੀ, ਮੈਨੂੰ ਇਹ ਦੱਸੋ ਤੁਸੀਂ ਤੁਸੀਂ ਵਪਾਰੀ ਕਿੱਦਾਂ ਬਣੇ?
ਤੈਨੂੰ ਮੇਰੇ ਸ਼ੱਕ ਵਾ ਤੇ ਮੇਰੇ ਤੇ?
ਤੇ ਤੁਸੀਂ ਤੁਸੀਂ ਤੇ ਆਉਂ ਕਹਿੰਦੇ ਜਿਵੇਂ ਪਹਿਲੀ ਵਾਰੀ ਗਾਈ ਵੇਖਣ ਆਏ। ਕਿੱਥੇ ਲਿਖਿਆ ਐਚ ਐਫ? ਕਿਤੇ ਗਾਈਆਂ ਤੇ ਲਿਖਿਆ ਹੁੰਦਾ ਵਾ?
ਅੱਛਾ ਅੱਛਾ।
ਤੁਸੀਂ ਵੇਖੋ।
ਨਸਲ ਯਾਨੀ ਨਸਲ।
ਹਾਂ। ਹਾਂ, ਨਸਲ। ਹੱਥ ਫੇਰ ਕੇ ਵੇਖੋ, ਕਿੰਨੀ ਸੀਲ ਗਾਈ।
ਹਾਂ। ਉੱਤੇ ਉੱਤੇ ਫਰਾਉਂਦੀ ਕਿ ਥਣਾਂ ਨੂੰ ਵੀ ਲਾਉਣ ਦਿੰਦੀ ਹੈ?
ਲਾ ਲਓ, ਥਣਾਂ ਨੂੰ ਵੀ ਲਾ ਲਓ।
ਇਹ ਤੇ ਪੈਰ ਹੀ ਬੜੇ ਮਾਰਨ ਡਈ ਹੈ, ਫੁੱਟਬਾਲ ਖੇਡਦੀ ਰਹੀ ਹੈ।
ਉਹ ਓਪਰਾ ਮਹਿਸੂਸ ਕਰਨ ਡਈ ਭਾਜੀ। ਹੋਵੇ ਇੰਨੀਆਂ ਸਿਆਣੀਆਂ, ਥੱਲੇ ਪੱਠੇ ਡਿੱਗੇ, ਥੱਲਿਓਂ ਚੁੱਕ ਕੇ ਖਾਣ ਡਈ।
ਓਪਰਾ ਮਹਿਸੂਸ ਕਰਨ ਡਈ। ਮੈਨੂੰ ਓਪਰਾ ਮਹਿਸੂਸ ਕਰਨ ਡਈ ਹੈ, ਤੂੰ ਕਿਹੜਾ ਨਾਲ ਸੌਣਾ ਦੇ?
ਦੱਸੋ ਫਿਰ ਕਿੰਨਾ ਤੁਸੀਂ ਰੇਟ ਲਾਓਗੇ?
ਵੇਚਣ ਵਾਲੀ ਗੱਲ ਕਰ ਭਰਾ।
ਵੇਚਣ ਭਾਜੀ, ਮੈਂ ਤੁਹਾਨੂੰ ਸਿੱਧਾ ਸਿੱਧਾ ਆਖਿਆ, ਰੁਪਈਆ ਸੱਤਰ ਹਜ਼ਾਰ, ਇਹ ਤੋਂ ਘੱਟ ਨਹੀਂ ਜਾਣਾ ਇੱਕ ਰੁਪਈਆ ਵੀ।
ਮੈਨੂੰ ਟੇਢਾ ਮੇਢਾ ਕਰਕੇ ਕਿਹਾ ਮੈਨੂੰ ਪੰਜ ਹਜ਼ਾਰ।
ਟੇਢਾ ਮੇਢਾ ਕਿੱਦਾਂ ਕਰਕੇ ਕਵਾਂ?
ਤੂੰ ਸਿੱਧਾ ਸਿੱਧਾ ਸੱਤਰ ਨਾ ਨਾ ਕਹਿ। ਵੇਖ ਲਾ, ਵੇਚਣੀ ਹੈ ਤੇ ਭਰਾ ਤੇਰੀ ਮਰਜ਼ੀ ਹੈ।
ਨਹੀਂ ਭਾਜੀ, ਮੈਨੂੰ ਨਹੀਂ ਇੰਨਾ ਵਾਰਾ ਖਾਂਦਾ। ਤੁਸੀਂ ਤੇ ਕੀ ਤੁਸੀਂ ਪਤਾ ਨਹੀਂ ਕਿਹੜੀ ਇੰਨੀ ਸਸਤੀ ਚੀਜ਼ ਲੈਣ ਆਏ, ਕਿਹੜਾ ਕੋਈ ਕਢਾਉਣਾ ਵਾ ਇਹ?
ਤੇ ਵਾਰਾ ਖਾਨ ਨੂੰ ਕਿਹੜਾ ਪਾਰਸ ਵਾ ਜਿਹਦੇ ਨਾਲ ਲੱਗੂ ਸੋਨਾ ਬਣ ਜੂ।
ਭਾਜੀ, ਇਹ ਤੁਹਾਡੇ ਵੱਸ ਦੀ ਨਹੀਂ ਗੱਲ, ਰਹਿਣ ਦਿਓ। ਤੁਸੀਂ ਲੈਣੀ ਆ ਤੇ ਲਓ, ਨਹੀਂ ਲੈਣੀ ਤੇ ਨਾ ਲਓ। ਮੈਂ ਆਪਣਾ ਰੇਟ ਦੱਸਤਾ, ਇਹ ਤੋਂ ਇੱਕ ਰੁਪਈਆ ਵੱਧ ਨਹੀਂ ਜਾਂ ਘੱਟ ਨਹੀਂ।
ਚੱਲ ਠੀਕ ਆ, ਇੱਕ ਰੁਪਈਆ ਵੱਧ ਨਹੀਂ ਤੇ ਇੱਕ ਘੱਟ ਨਹੀਂ।
ਪੂਰੇ ਸੱਤਰ ਫਿਰ?
ਨਹੀਂ, ਪੂਰਾ ਪੰਜ।
ਯਾਰ, ਤੂੰ ਤੇ ਆਉਂ ਕਹਿੰਦਾ ਜਿਵੇਂ ਲੇਲਾ ਖਰੀਦਣ ਆਇਆ ਪੰਜ ਹਜ਼ਾਰ ਦਾ।
ਨਹੀਂ, ਲੇਲੇ ਵਾਲੀ ਗੱਲ ਨਹੀਂ ਭਾ, ਇਹ ਤੋਂ ਬਿਨਾ ਹੱਲ ਵੀ ਨਹੀਂ ਭਾ।
ਹੱਲ ਯਾਰ, ਤੂੰ ਤੇ ਆਉਂ ਕਹਿਣ ਡਿਆ ਵੀ ਜਿੱਦਾਂ, ਤੂੰ ਮੇਰੀ ਗੱਲ ਸੁਣ, ਮੈਨੂੰ ਸਮਝ ਨਹੀਂ ਆਉਂਦੀ, ਤੈਨੂੰ ਵਪਾਰੀ ਬਣਾ ਕਿਹਨੇ ਦਿੱਤਾ ਵਾ?
ਲੈ ਜੇ ਦੁੱਖ ਦੀ ਰਗ ਤੇ ਹੱਥ ਰੱਖ ਹੀ ਦਿੱਤਾ ਨਾ, ਤੇ ਬਹਿ ਤੈਨੂੰ ਮੈਂ ਗੱਲ ਸੁਣਾਵਾਂ। ਬੜੀ ਦਰਦ ਭਰੀ ਕਹਾਣੀ ਆ।
ਉਹ ਜਾ ਭਰਾ। ਤੂੰ ਤੇ ਵਿਹਲਾ, ਮੈਂ ਵਿਹਲਾ?
ਸੁਣ ਲੈ ਹੁਣ, ਬੜੀ ਦਰਦ ਭਰੀ ਕਹਾਣੀ ਆ।
ਭਰਾ, ਮੈਂ ਅੱਗੇ ਬੜਾ ਦੁਖੀ ਆ। ਆ ਜਾ ਆ, ਕਿਹੜੀ ਕਹਾਣੀ ਤੂੰ ਸੁਣਾ?
ਕਰ ਯਾਰ ਮੁੱਲ, ਮੈਂ ਜਾਵਾਂ।
ਮੁੱਲ ਮੈਂ ਤੈਨੂੰ ਆਖਿਆ ਵਾ, ਇਤੋਂ ਨੀ ਮੈਂ ਮੈਂ ਕੋ ਤੈਨੂੰ ਪੰਜ ਹਜ਼ਾਰ ਦੀ ਦੇ ਦਾਂ, ਦਸ ਮੈਂ ਇੰਨੀ ਸੇਵਾ ਕੀਤੀ।
ਹੁਣ ਮੈਂ ਏਡੀ ਦੂਰੋਂ ਆਇਆ, ਖਾਲੀ ਮੋੜਨਾ ਈ?
ਖਾਲੀ ਮੈਂ ਤੈਨੂੰ ਭਾਜੀ ਪਾ ਦਾਂ? ਆ ਗੋਹਾ ਲੈ ਜਾ, ਕੀਤਾ ਹੀ ਦੋ ਧੱਦਾ।
ਨਾ, ਇਹਨੂੰ ਤੁਸੀਂ ਤੜਕਾ ਲਾ ਲਓ ਅਦਰਕ ਪਾ ਕੇ।
ਅਦਰਕ ਦਾ ਬੜਾ ਪਤਾ ਤੈਨੂੰ ਹੈ।
ਗਾਈ ਗੋਹਾ ਬੜਾ ਕਾਲਾ ਕਰਨ ਡਈ, ਕੀ ਗੱਲ, ਲੁੱਕ ਖਾਂਦੀ?
ਕਾਲਾ ਯਾਰ, ਤੂੰ ਕੀ ਗੋਹਾ, ਤੂੰ ਇਹਦਾ ਹਰਾ ਕਿੱਦਾਂ ਦਾ ਚਾਹੀਦਾ ਤੈਨੂੰ? ਖੱਟਾ ਕਰੇ ਹੋਰ ਕੜੀ ਖਵਾ ਦਈਏ?
ਇਹ ਤੇ ਥੱਲਿਓਂ ਪੱਠੇ ਖਾਂਦੀਆਂ, ਡੋਲ ਡੋਲ ਖਾਂਦੀਆਂ।
ਮੈਂ ਤੈਨੂੰ ਉਹ ਤੇ ਦੱਸਣ ਡਿਆ ਵੀ ਉਹ ਜਦੋਂ ਪੱਠੇ ਥੱਲੇ ਡੋਲ ਜਾਣ ਵੀ ਥੱਲਿਓਂ ਚੁੱਕ ਕੇ ਖਾਂਦੀਆਂ।
ਤੇਰੇ ਤੇ ਗਈਆਂ ਮੈਨੂੰ ਲੱਗਦੀ।
ਤੂੰ ਮੈਨੂੰ ਕਦੋਂ ਕਦੋਂ ਵੇਖ ਲਿਆ? ਕੀ ਬੰਦਾ ਇਹ ਆ ਗਿਆ ਮੇਰੇ ਲਾਗੇ। ਉਹ ਤੂੰ ਦੱਸ ਆ ਜਿਹੜੀ ਕਹਾਣੀ ਸੁਣਾਉਣ ਲੱਗਾ ਏਂ।
ਸੁਣਾਵਾਂ?
ਸੁਣਾ।
ਸੁਣਨੀ ਆ?
ਸੁਣਾ ਦੇ ਕੇ।
ਫੇਰ ਨਾ ਕਹੀਂ ਮੈਂ ਦੁਖੀ ਆ।
ਉਹ ਦੁਖੀ ਤੇ ਮੈਂ ਅੱਗੇ ਬੜਾ ਵਾਂ, ਹੁਣ ਮੈਂ ਤੈਨੂੰ ਕੀ ਕਵਾਂ, ਤੂੰ ਆ ਹੀ ਗਿਆ ਕਹਿਣ ਡਿਆ ਸੁਣਾ, ਸੁਣਾ ਫਿਰ।
ਬੜੀ ਦੁੱਖ ਭਰੀ ਆ।
ਉਹ ਇਦਾਂ ਹੀ ਕਰੀ ਜਾਏਗਾ ਕਿ ਸੁਣਾਉਣੀ ਵੀ ਆ? ਰਹਿਣ ਦੇ, ਮੈਂ ਨਹੀਂ ਸੁਣਨੀ। ਹਾਂ ਜਿੱਦਾਂ।
ਨਹੀਂ, ਫੇਰ ਤੂੰ ਰੋਣ ਨਾ ਡੈ ਪਈਂ।
ਨਹੀਂ ਭਰਾ ਵੇ, ਮੈਂ ਨਹੀਂ ਰੋਂਦਾ।
ਦਰਦ ਬੜਾ ਈ ਕਹਾਣੀ ਚ।
ਚੱਲ ਰਹਿਣ ਦੇ, ਆ ਜਾ ਭਰਾ। ਤੂੰ ਦਰਦ ਤੇ ਕੀ ਤੂੰ ਕਰਨ ਡਿਆ ਵੀ ਜਿੱਦਾਂ ਤੂੰ ਬੜੀ ਫਿਲਮ ਵੇਖੀ, ਤੂੰ ਬੜੀ ਦ- ਦਰਦ ਤੈਨੂੰ ਆਉਣ ਡਿਆ ਵਾ ਵੇਖ ਕੇ।
ਬਸ ਰਹਿਣ ਦੇ, ਛੇੜ ਨਾ ਦਰਦਾਂ ਨੂੰ। ਸਾਥੋਂ ਦਰਦ ਸੁਣਾਇਆ ਨਹੀਂ ਜਾਣਾ।
ਭਰਾ, ਤੂੰ ਵਪਾਰੀ ਦੇ ਨਾਲ ਉਹ ਵੀ ਸ਼ਾਇਰ ਵੀ ਬੋਲਦਾ ਵਾਂ।
ਜੇ ਮੈਂ ਤੈਨੂੰ ਦੱਸਤਾ ਨਾ, ਤੂੰ ਫਿਰ ਅੱਗੇ ਨਾ ਕਿਸੇ ਨੂੰ ਦੱਸੀਂ ਕਿੱਦਾਂ ਵਪਾਰੀ ਬਣਿਆ।
ਅੱਗੇ ਮੈਂ ਕਿਹਨੂੰ ਦੱਸ ਦੇਣਾ?
ਦੱਸਦਾ ਫਿਰ?
ਦੱਸ।
ਤੂੰ ਕਿਸੇ ਨੂੰ ਦੱਸ ਦੇਣਾ।
ਉਹ ਜਾ ਭਰਾ, ਹਾਂ ਮੈਂ ਤੂੰ ਨਹੀਂ ਦੱਸਣਾ ਤੇ ਮੈਂ ਨਹੀਂ ਉਹ ਪੁੱਛਣਾ। ਹਾਂ ਆ ਮੈਂ ਚੱਲਿਆ ਚੱਲ ਜੋੜੇ ਤੇਰੇ ਗਾੜੀ ਹੱਥ।
ਗਾਈ ਵੇਚਣੀ ਕਿ ਨਹੀਂ?
ਮੈਂ ਨਹੀਂ ਵੇਚਣੀ ਗਾਈ।
ਵੇਖ ਲਾ, ਕਰ ਲਾ ਮੁੱਲ।
ਮੁੱਲ ਮੈਂ ਤੈਨੂੰ ਦੱਸਣ ਡਿਆ ਸੱਤਰ।
ਯਾਰ, ਸੱਤਰ ਹਜ਼ਾਰ ਨੂੰ ਮੈਂ ਕਿਹੜਾ ਸੋਨਾ ਬਣਾਉਣ ਆਇਆ ਵੀ ਜਿਹੜਾ ਤੋਲਾ ਸੋਨਾ ਦੇਣ ਡਿਆ ਤੂੰ।
ਸੋਨੇ ਨੂੰ ਘੱਟ ਵਾ, ਇਹਨੂੰ ਲੈ ਜਾ ਤੇ ਭਾਵੇਂ ਇਹਨੂੰ ਵੇਚ ਕੇ ਜੋ ਮਰਜ਼ੀ ਬਣਾ ਲਈਂ।
ਜੋ ਮਰਜ਼ੀ ਕਿ ਮੈਂ ਕਿਹੜਾ ਬੰਗਲਾ ਲੈ ਲੈਣਾ।
ਸੇਵਾ ਕਿੰਨੀ ਕੀਤੀ ਅਸੀਂ ਡੰਗਰਾਂ ਦੀ।
ਇਹਨੂੰ ਵੇਚ ਕੇ ਤੇ ਖੁਰਲੀ ਨਹੀਂ ਬਣਨੀ।
ਤੂੰ ਪਹਿਲਾਂ ਖੁਰਲੀ ਬਣਾ ਲਾ, ਫਿਰ ਲੈ ਜੀਂ।
ਸੂਣ ਵਾਲੀ ਆ?
ਸੂਣ ਵਾਲੀ ਆ।
ਕਦੋਂ ਕੁ?
ਦੋਵਾਂ ਮਹੀਨਿਆਂ ਤੱਕ ਸੂ ਪੈਣੀ।
ਕਿੰਨੇ ਟਾਈਮ ਤੇ?
ਟਾਈਮ ਤੇ ਦੱਸ, ਮੈਂ ਲੈ ਮੈਂ ਡਾਕਟਰ ਵਾਂ ਵੀ ਮੈਂ ਆਪਰੇਸ਼ਨ ਕਰਨਾ ਇਹਦਾ?
ਨਹੀਂ, ਬੰਦੇ ਨੂੰ ਪਤਾ ਹੀ ਹੁੰਦਾ ਜਿਹਦੀ ਗਾਈ ਹੋਵੇ।
ਲੈ ਦੱਸ, ਦੋਵਾਂ ਮਹੀਨਿਆਂ ਨੂੰ ਸੂ ਪੈਣੀ ਆ। ਤੈਨੂੰ ਪਤਾ ਹੀ ਆ। ਕਦੋਂ
ਉਹਦਾ ਗਾਈ ਤੇਰੀ ਲਾਲ ਆ।
ਤੇ ਹੋਰ ਕੀ ਰੰਗ ਕਰਦੀ ਹੈ, ਚਿੱਟੀ ਕਰਦੀ ਹੈ?
ਕਾਲੀ ਨਹੀਂ ਵੇਚਣੀ?
ਨਹੀਂ, ਇਹ ਨਹੀਂ ਵੇਚਣੀ।
ਇਹਨਾਂ ਦੋਵਾਂ ਦਾ ਸੱਤਰ ਨਹੀਂ ਕਿਸੇ ਨੇ ਦੇਣਾ।
ਯਾਰ ਜਾ ਭਰਾ, ਮੈਂ ਹੋਰ ਵਪਾਰੀ ਲੱਭ ਲੂ, ਹੋਰ ਆਪੇ ਆ ਜਾਊਗਾ। ਤੂੰ ਪਤਾ ਨਹੀਂ ਕਿੱਥੋਂ ਆ ਗਿਆ।
ਨਹੀਂ ਵੇਚਣੀ ਫਿਰ?
ਨਹੀਂ, ਮੈਂ ਨਹੀਂ ਵੇਚਣੀ।
ਵੇਖ ਲਾ ਫਿਰ।
ਨਾ, ਮੈਂ ਵੇਚਣੀ ਨੀ। ਚਾਹ ਚੂ ਪੀਣੀ ਤੇ ਉਹ ਦੱਸ ਦੇ।
ਚੱਲ ਤੋਲ ਕੇ ਦੇ ਦੇ।
ਕੀ ਤੋਲ ਕੇ ਦੇ ਦੇ?
ਗਾਈ।
ਯਾਰ, ਕਿੱਦਾਂ ਦੀਆਂ ਗੱਲਾਂ ਕਰਦਾ ਤੂੰ, ਤੇ ਮੈਨੂੰ ਪਾਗਲ ਕਰ ਛੜਿਆ। ਕਿੱਥੋਂ ਆ ਗਿਆ ਤੂੰ? ਵਿਹਲੇ ਪਤਾ ਨਹੀਂ ਕਿੱਥੋਂ ਆ ਜਾਂਦੇ।
ਅੱਧੀ ਦੇ ਦੇਣੀ ਤੇ ਮੁੜ ਕੇ ਅੱਧੀ ਮੈਂ ਬਾਅਦ ਚ ਲੈ ਜਾਵਾਂਗਾ।
ਜਾ ਭਰਾ, ਮੇਰੇ ਕੰਨ ਮੇਰਾ ਸਿਰ ਪੀੜ ਹੋਣ ਡਿਆ ਪਿਆ ਤੇਰੀਆਂ ਗੱਲਾਂ ਸੁਣ ਕੇ। ਕਿੱਦਾਂ ਦੀਆਂ ਗੱਲਾਂ ਕਰਦੇ ਆ?
ਹੁਣ ਚਾਹ ਪੀਏ ਫਿਰ?
ਆ ਜਾ, ਤੂੰ ਮੇਰਾ ਮਾਸੜ ਵਾ ਨਾ, ਆਇਆ ਤੈਨੂੰ ਚਾਹ ਪੁੱਛਾਂ, ਆ ਜਾ ਪੀਣੀ ਤੇ।
ਵੇਚਣੀ ਨਹੀਂ ਤੂੰ ਫਿਰ?
ਨਹੀਂ।